ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਖੰਨੇ ਮੰਡੀ। ਆ ਬੈਠੀਆਂ ਬਾਈ ਬਿਨਾਂ ਦੁੱਧ ਤੋਂ ਮੱਝਾਂ। ਉੱਧਰ ਜਿਹੜੀ ਇਹ ਭੇੜ ਦੇ ਵਿੱਚ ਆ ਬਾਈ, ਇਹ ਤਾਜ਼ੀਆਂ ਮੱਝਾਂ। ਇੱਧਰ ਆਹ ਦੇਖ ਲਓ, ਬਿਨਾਂ ਦੁੱਧ ਤੇ ਕੱਟੇ ਕੱਟੀਆਂ। ਇੱਧਰ ਬਾਈ ਵੱਛੀਆਂ ਲਈ ਫਿਰਦੇ ਆ। ਗਾਇਆਂ ਨਲ੍ਹਾਈ ਜਾਂਦੇ ਆ, ਨਲ੍ਹਾ ਨਲ੍ਹਾ ਕੇ ਤਿਆਰ ਕਰਦੇ ਬਾਈ ਹਜੇ। ਬਾਈ ਅੱਜ ਨਾ ਔਸਰ ਵੱਛੀਆਂ ਜਿਹੜੀਆਂ ਵਧੀਆ ਬਰੀਡ ਚ ਹੁੰਦੀਆਂ, ਉਹ ਬਾਈਆਂ ਨੇ ਲਈਆਂ, ਸੇਲ ਹੋ ਕੇ ਖੜੀਆਂ ਪਰ ਇਹ। ਬਾਕੀ ਜੋ ਵੀ ਆਪਾਂ ਡਿਟੇਲ ਆ ਉਹ ਬਾਈਆਂ ਤੇ ਲੈਂਦੇ ਆ। ਬਾਈ, ਕਿਹੜਾ ਏਰੀਆ ਜੀ ਆਪਣਾ?
ਧੌਲਾ।
ਆਪਣਾ ਮੋਬਾਈਲ, ਜੇ ਤਾਂ ਉਧਰ ਤੁਹਾਡੇ ਵਾਸਤੇ ਕਿਸੇ ਨੇ ਵੱਛੀ ਲੈਣੀ ਹੋਵੇ, ਮੋਬਾਈਲ ਨੰਬਰ ਦੱਸਿਓ।
90415 63117।
ਠੀਕ ਹੈ ਜੀ। ਤੇ ਵੀਰੇ, ਸੀਮਨ ਸੂਮਨ ਪੁੱਛ ਕੇ ਲੈਂਦੇ ਕਿ ਇਦਾਂ ਹੀ?
ਹਾਂ, ਪੁੱਛ ਕੇ ਬਈ।
ਅੱਛਾ, ਸੀਮਨ ਪੁੱਛ ਕੇ ਲੈਂਦੇ।
ਫੋਨ ਤੇ ਸਾਰਾ ਕੁਝ ਦੱਸ ਦਾਂਗੇ ਆਪਾਂ।
ਠੀਕ ਹੈ ਜੀ। ਜਿਹੜੀਆਂ ਆਹ ਵੱਛੀਆਂ ਐ, ਜਿੱਕਣਾ ਆਹ ਵੱਛੀ ਖੜੀ, ਇਹਦਾ ਕਿਆ ਮੁੱਲ ਕਰਦੇ ਆਹ ਜਿਹੜੀ?
ਮੁੱਲ ਸਾਰਾ ਕੁਝ ਬਈ ਫੋਨ ਤੇ ਹੀ ਕਰਾਂਗੇ।
ਠੀਕ ਹੈ ਜੀ।
ਸਾਰਾ ਨਾ ਫੋਨ ਮੁੱਲ ਤੇ ਹੀ।
ਫੁੱਲ ਆਪਣੀ ਐਡਰੈਸ ਦੱਸਿਓ ਕਿੰਨਾ ਹੈ ਜੀ?
ਪਿੰਡ ਧੌਲਾ ਬਈ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਬਾਈ, ਜੇ ਕਿਸੇ ਵੀ ਵੀਰ ਨੇ ਔਸਰ ਵੱਛੀ ਲੈਣੀ ਹੋਈ ਤਾਂ ਬਾਈਆਂ ਨੂੰ ਫੋਨ ਲਾ ਲਿਓ। ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ ਵੀ ਦੁਬਾਰਾ।
90415 63117 ਬਈ।
ਠੀਕ ਹੈ ਵੀਰੇ, ਧੰਨਵਾਦ। ਵੀਰੇ, ਇਹਨਾਂ ਦੰਦਾਂ ਦੁੰਦਾਂ ਬਾਰੇ?
ਸਰ, ਉਹ ਆਪਣੀਆਂ ਚਾਰੇ ਬਈ।
ਅੱਛਾ ਜੀ।
ਚਾਰੇ ਖੀਰੀਆਂ ਨੇ।
ਠੀਕ ਹੈ ਜੀ। ਮਤਲਬ ਜਿੰਨੇ ਵੀ
ਇਹ ਨਾ ਇੱਥੇ ਦੂਜੇ ਮੁੰਡਿਆਂ ਦੀਆਂ ਨੇ, ਉਹ ਹੈ ਨਹੀਂ।
ਅੱਛਾ ਜੀ, ਇਹ ਵੀ ਚਲੋ ਛੋਟੇ ਬੱਚੇ ਆ ਜੀ, ਇਹ ਵੀ ਖੀਰੀਆਂ ਹੀ ਆ। ਬਾਈਆਂ ਨੇ ਬਾਈ ਜਿੰਨੀਆਂ ਵੀ ਵੱਛੀਆਂ ਲਈਆਂ, ਮੂੰਹ ਤੋਂ ਖੀਰੀਆਂ ਹੀ ਆ। ਖੰਨੇ ਮੰਡੀ ਬਾਈ, ਟੌਪ ਟੌਪ ਦੀਆਂ ਗਾਇਆਂ। ਆਹ ਜਰਸੀ ਵੈੜ ਦੀ ਬਰੀਡ ਚੈੱਕ ਕਰਿਓ ਬਾਈ। ਬਹੁਤ ਬਰੀਡ ਬਾਈ ਵੱਛੀ ਜਰਸੀ ਦੀ। 1.30 ਮੁੱਲ ਕਰਦੇ ਬਾਈ ਬਾਈ ਦਾ। ਹੁਣ ਦਿਖਾਉਂਦੇ ਬਾਈ ਤੁਹਾਨੂੰ ਦੇਸੀ ਗਾਂ। ਹਵਾਨਾ ਹਵੂਨਾ ਤੁਸੀਂ ਦੇਖ ਸਕਦੇ, ਸੂਈ ਵੀ ਆ, ਵੱਛਾ ਮਗਰ ਇਹਦੇ। ਚੱਲ ਚੱਲ ਅੱਗੇ ਚੱਲ। ਫੇਸ ਕੁਆਲਿਟੀ ਬਾਈ ਤੁਸੀਂ ਗਾਂ ਦੀ ਦੇਖ ਸਕਦੇ ਆ, ਕੱਦ ਹੈਗਾ ਛੋਟਾ। ਮੁੱਲ ਕਰਦੇ ਜੀ?
ਮੁੱਲ 45,000 ਹੈ ਜੀ।
ਕਿੰਨੇ ਦਊਂਗੇ ਜੀ?
ਦੇ ਦੂੰਗਾ 40,000 ਦੀ।
ਦੁੱਧ ਕਿੰਨਾ ਥੱਲੇ ਇਹਦੇ ਜੀ?
ਦੁੱਧ 11 ਕਿਲੋ ਆ, ਪੰਜਵਾਂ ਦਿਨ ਸੂਈ ਨੂੰ।
ਠੀਕ ਹੈ ਜੀ। ਮੂੰਹ ਤੇ ਕਿੱਕਣਾ ਜੀ ਇਹ?
ਖੀਰੀ ਹੈ ਜੀ।
ਖੀਰੀ ਹੈ ਜੀ। ਆਪਣਾ ਮੋਬਾਈਲ ਨੰਬਰ ਦੱਸਿਓ।
95922।
ਹਾਂਜੀ।
140 ਜੀ।
ਇੱਕ ਵਾਰ ਦੁਬਾਰਾ ਬੋਲਿਓ।
95922।
ਹਾਂਜੀ।
140।
ਠੀਕ ਹੈ ਜੀ। ਬਈ ਆਹ ਮੱਝ ਦੀ ਨਾ ਹਾਈਟ ਲੈਂਥ ਚੈੱਕ ਕਰਿਓ।
ਤੈਨੂੰ ਮੈਂ ਸ਼ਾਮੀਂ ਟੈਲੀਫੋਨ ਲਾਇਆ ਵੀ ਇਦਾਂ ਦਾ ਮੋਬਾਈਲ ਭਈਏ ਦਾ ਚੱਕਿਆ ਤਾਂ ਤਬੇਲੇ ਆ।
ਪਿੱਠ ਪੁੜਾ ਤੁਸੀਂ ਦੇਖ ਸਕਦੇ।
ਕਿੰਨੇ ਵਜੇ? 9, 9:30 ਦਾ ਟਾਈਮ ਹੀ, 9 ਵਜੇ ਸਵਾ ਨੌ। ਰਾਤ ਫੇਰ।
ਕਾਟੂ ਮਾਲ 'ਚ ਖੜੀ ਆ ਬਾਈ ਇਹ।
ਉਹ ਦੇਖੋ ਦੂਜੀਆਂ ਮੱਝਾਂ ਨਾਲੋਂ ਕਿੰਨਾ ਕੱਦ ਬੜਾ ਇਹਦਾ, ਫੁੱਲ ਬੜੀ ਮੈਂਸ ਆ ਹਾਈਟ ਲੈਂਥ ਦੀ। ਥਣ ਹਵਾਨਾ ਤੁਸੀਂ ਦੇਖ ਸਕਦੇ। ਅੱਜ ਇਹਦਾ ਆਖਰੀ ਦਿਨ ਆ ਬਾਈ। ਹੁਣ ਦਿਖਾਉਂਦੇ ਤੁਹਾਨੂੰ ਮੈਸਾਂ।
ਖੇੜੀ ਤੇ ਲਈ ਤੀ।
ਗਾਹਕ ਬਥੇਰਾ ਅੱਜ ਮੰਡੀ ਪਰ। ਆ ਵੀ ਬਾਈ ਝੋਟੀ ਦੇਖੋ, ਇਹਦੀ ਹਾਈਟ ਲੈਂਥ ਐਨ ਇੱਕ ਨੰਬਰ ਆ। ਜਿਹੜੀਆਂ ਕਾਟੂ ਮਾਲ ਚ ਕੱਟੀਆਂ ਜਾਂਦੀਆਂ ਝੋਟੀਆਂ, ਇੱਕ ਨੰਬਰ ਜਾਂਦੀਆਂ ਸਾਰੀਆਂ। ਇੱਕ ਕਾਰਨ ਬਾਈ ਡਾਕਟਰਾਂ ਦਾ ਵੀ ਬਣਿਆ ਏ, ਐਡੀਆਂ ਐਡੀਆਂ ਮੈਸਾਂ ਕਾਟੂ ਮਾਲ 'ਚ ਜਾਣ ਦਾ। ਡਾਕਟਰਾਂ ਤੋਂ ਸਹੀ ਚੈੱਕ ਨਹੀਂ ਹੁੰਦੀਆਂ, ਜਾਂ ਕੋਈ ਵੀ ਗੱਲ ਮਤਲਬ ਗਲਤ ਹੋ ਜਾਂਦਾ ਜਿਕਣਾ, ਜਾਂ AI ਸਹੀ ਟਾਈਮ ਤੇ ਨਹੀਂ ਹੁੰਦੀ, ਉਹ ਕਾਰਨ ਵੀ ਬਣਦਾ ਏ। ਆਹ ਮੱਝ ਨਾ ਬਾਈ ਜੇ ਸੂਣ ਪਰ ਆ ਜਾਵੇ, ਆਹ ਮੱਝ ਨਾ ਜੇ ਸੂਣ ਤੇ ਆਉਂਦੀ ਆ, ਘੱਟ ਤੋਂ ਘੱਟ ਬਾਈ 3 ਲੱਖ ਦੀ ਮੱਝ ਆ ਇਹ। 24-25 ਕਿਲੋ ਵਾਲੀ ਮੈਂਹ ਆ ਜੀ ਇਹ। 24-25 ਕਿਲੋ ਤੋਂ ਆਰਾਮ ਗੈਲ ਪਾਉਣਾ ਮੈਂਸ ਨੇ ਜੀ। ਕਾਟੂ ਮਾਲ ਦੇ ਬਈ ਹਾਲਾਤ ਦੇਖੋ। ਬਾਈ ਬਾਈ ਹੁਣੀ ਨਾ ਕੱਟਾ ਲੈ ਕੇ ਆਏ ਆ, ਮੂੰਹ ਤੇ ਹੈਗਾ ਦੋ ਦੰਦ। ਹਾਈਟ ਲੈਂਥ ਤੁਸੀਂ ਦੇਖ ਸਕਦੇ, ਸਿੰਗ ਸੁੰਗ ਜਮਾਂ ਹੀ ਬੰਦ ਆ ਕੱਟੇ ਦਾ। ਬਾਈ ਯਾਰ ਇਹ ਕਹਿੰਦੇ ਰੱਖਣ ਵਾਲੇ ਪਾਸੇ ਹੀ ਲੈਣਾ। ਕਿਆ ਮੁੱਲ ਕਰਦੇ ਜੀ?
1 ਲੱਖ ਰੁਪਏ ਕਰਦੇ।
ਆਪਣਾ ਮੋਬਾਈਲ ਨੰਬਰ ਦੱਸਿਓ ਜੀ।
9478716165।
ਇੱਕ ਵਾਰ ਦੁਬਾਰਾ ਬੋਲਿਓ ਜੀ।
9478716165।
ਠੀਕ ਹੈ ਜੀ। ਕਿਹੜੇ ਸੀਮਨ ਦਾ ਜੀ, ਇਹ ਪਤਾ ਕੁਝ ਜੀ?
ਹਾਂਜੀ, 70577 ਦਾ।
75। ਇਹਦੀ ਮਾਂ ਦਾ ਕੋਈ ਰਿਕਾਰਡ ਜੀ?
ਮਾਂ ਵਧੀਆ ਹਰਿਆਣੇ ਦੀ ਮੱਝ ਆ ਯਾਰ, ਹੈਗੀ 18-20 ਲੀਟਰ ਦੁੱਧ ਘਰੇ, ਆਪਣੇ ਘਰੇ ਹੀ ਹੈ।
ਠੀਕ ਹੈ ਜੀ। ਦੇਣਾ ਕਿੰਨੇ ਤੱਕ ਹੈ ਜੀ ਇਹ?
5-7 ਹਜ਼ਾਰ ਘੱਟ ਦੇ ਦਾਂਗੇ।
ਕਿੰਨੇ ਤੋਂ ਜੀ?
ਲੱਖ ਤੋਂ।
ਠੀਕ ਹੈ ਜੀ। ਬਾਈ ਜੇ ਕਿਸੇ ਵੀ ਵੀਰ ਨੇ ਇਹ ਕੱਟਾ ਲੈਣਾ ਹੋਵੇ ਰੱਖਣ ਵਾਸਤੇ ਤਾਂ ਬਾਈ ਨਾਲ ਕੰਟੈਕਟ ਕਰਿਓ। ਆਹ ਦੇਖੋ ਬਾਈ ਇੱਧਰ ਜੋੜ ਜੋੜ ਕੇ ਖੜਾਈਆਂ ਪਈਆਂ। ਬਾਈ ਮੰਡੀ 'ਚ ਰੋਟੀ ਪਾਣੀ ਯਾਰ, ਚਾਹ ਪਾਣੀ ਦਾ ਫੁੱਲ ਵਧੀਆ ਪ੍ਰਬੰਧ ਹੁੰਦਾ। ਇੱਧਰ ਬਾਈ ਚਾਹ ਬਣਾਈ ਜਾਂਦਾ।